ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿੱਥੇ ਆਪਾਂ ਖੜੇ ਆ, ਪਿੰਡ ਚੰਬਲ ਦੇ ਵਿੱਚ ਖੜੇ ਆ। ਚੰਬਲ ਪਿੰਡ ਦੋਸਤੋ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਸ਼ਾਹਪੁਰ ਪਿੰਡ ਬਿਲਕੁਲ ਲਾਗੇ ਹੈਗਾ। ਅੱਜ ਗੱਲਬਾਤ ਕਰਾਂਗੇ ਦੋਸਤੋ, ਜਿੱਥੇ ਖਾਸ ਤੌਰ ਤੇ ਆਪਾਂ ਖੜੇ ਆ, ਇੱਕ ਵੀਟ ਕ੍ਰੌਪ ਦੇ ਵਿੱਚ ਖੜੇ ਆ, ਕਣਕ ਦੀ ਫਸਲ ਦੇ ਵਿੱਚ ਖੜੇ ਆ, ਲਹਿਰਾਉਂਦੀ ਹੋਈ ਫਸਲ ਆ। ਜਿਵੇਂ ਕਹਿ ਦਿੰਦੇ ਆ ਦੋਸਤੋ, ਖੇਤੀ ਕਰਮਾ ਸੇਤੀ, ਪਰ ਇੱਥੇ ਜਿਹੜਾ ਦੋਸਤੋ ਜਿੱਥੇ ਤੱਕ ਮੌਸਮ ਨੇ ਬਹੁਤ ਖਰਾਬਾ ਕੀਤਾ ਹੈ ਤੇ ਕਣਕਾਂ ਜਿਹੜੀਆਂ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਸਾਰੇ ਪਾਸੇ ਆਪਾਂ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਸਾਰੇ ਬੰਨੇ ਆ ਵਿਛਾ ਦਿੱਤੀਆਂ ਨੇ, ਚਾਹੇ ਹੌਲੀਆਂ ਕਣਕਾਂ ਚਾਹੇ ਭਾਰੀਆਂ ਨੇ, ਬਿਲਕੁਲ ਖਰਾਬ ਮੌਸਮ ਦੇ ਕਰਕੇ ਜਿਹੜੀਆਂ ਦੋਸਤੋ ਵਿਛ ਚੁੱਕੀਆਂ ਨੇ। ਤੇ ਅੱਜ ਮੈਂ ਪਹਿਲਾਂ ਜਿਹੜੀ ਦੋਸਤੋ ਇੰਟਰੋਡਿਊਸ ਕਰਵਾ ਦਿੰਦਾ, ਮੇਰੇ ਨਾਲ ਸਰਪੰਚ ਗੁਰਵਿੰਦਰ ਸਿੰਘ ਜੀ ਖੜੇ ਨੇ ਤੇ ਚੰਬਲ ਪਿੰਡ ਦੇ ਵਸਨੀਕ ਨੇ, ਪੂਰੀ ਜਾਣਕਾਰੀ ਆ। ਘੱਟੋ ਘੱਟ ਵੀ 50 ਏਕੜ ਦੇ ਵਿੱਚ ਜਿਹੜੀ ਖੇਤੀ ਕਰਦੇ ਆ ਝੋਨਾ ਤੇ ਕਣਕ ਦੀ ਜਿਹੜੀ ਖੇਤੀ ਆ ਦੋਸਤੋ, ਮਾਝੇ ਦੇ ਵਿੱਚ ਆਪਾਂ ਖੜੇ ਆ ਖਾਸ ਤੌਰ ਤੇ।
ਮਾਝੇ ਦੇ ਵਿੱਚ ਜਿਹੜੀ ਦੋਸਤੋ ਖੇਤੀ ਆ, ਕਣਕ ਤੇ ਝੋਨੇ ਨੂੰ ਜਿਹੜੀ ਪ੍ਰੈਫਰੈਂਸ ਜ਼ਿਆਦਾ ਪਹਿਲ ਦਿੱਤੀ ਜਾਂਦੀ ਆ, ਤੇ 50 ਏਕੜ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਕੀਤੀ ਆ, ਕੁਝ ਬੀਜ ਜਿਹੜਾ ਹੈਗਾ ਪੰਜਾਬ ਦੀਆਂ ਯੂਨੀਵਰਸਿਟੀ ਦਾ ਬੀਜ ਵੀ ਹੈਗਾ ਯੂਜ਼ ਕੀਤਾ, ਤੇ ਕੁਝ ਬੀਜ ਜਿਹੜਾ ਹੈਗਾ ਦੋਸਤੋ ਕਰਨਾਲ ਯੂਨੀਵਰਸਿਟੀ ਦਾ ਬੀਜ ਆ। ਨਾਰਮਲੀ ਜਦੋਂ ਆਪਾਂ ਇੱਕ ਬਿਜਾਈ ਕਰਦੇ ਆ, ਉਦੋਂ ਬਹੁਤ ਵੱਡੀ ਸਮੱਸਿਆ ਆਉਂਦੀ ਆ। ਬੀਜ ਆਪਾਂ ਸਰਕਾਰੀ ਯੂਨੀਵਰਸਿਟੀਆਂ ਚੋਂ ਲੈਂਦੇ ਆ, ਬਹੁਤ ਘੱਟ ਰੇਟਾਂ ਤੇ ਮਿਲ ਜਾਂਦਾ, ਤੇ ਜੇਕਰ ਆਪਾਂ ਉਹੀ ਪ੍ਰਾਈਵੇਟ ਦੁਕਾਨਾਂ ਤੋਂ ਲੈਂਦੇ ਆ ਤੇ ਬਹੁਤ ਲੁੱਟ ਖਸੁੱਟ ਦਾ ਜਿਹੜਾ ਸ਼ਿਕਾਰ ਹੋਣਾ ਪੈਂਦਾ ਛੋਟੇ ਫਾਰਮਰ ਨੂੰ, ਜ਼ਿਮੀਂਦਾਰ ਵੀਰਾਂ ਨੂੰ। ਅੱਜ ਜਿਹੜੀ ਦੋਸਤੋ ਬਿਲਕੁਲ ਜਿਹੜਾ ਬੀਜ ਹੈਗਾ, ਸੀਡ ਹੈਗਾ, ਵੀਟ ਸੀਡ ਜਿਹੜੀ, ਇਹ ਬਿਲਕੁਲ ਤੁਹਾਨੂੰ ਮੁਹੱਈਆ ਹੋ ਜਾਊਗੀ, ਤੁਸੀਂ ਖਰੀਦ ਸਕਦੇ ਹੋ। ਮੈਂ ਵੀਰ ਕੈਮਰਾਮੈਨ ਨੂੰ ਵੀ ਕਹੂੰਗਾ ਥੋੜੀ ਜਿਹੀ ਫਸਲ ਆਪਾਂ ਮਾੜੀ ਜਿਹੀ ਸਾਈਡ ਤੇ ਕਰਕੇ ਦਿਖਾ ਦਈਏ ਵੀ ਬਿਲਕੁਲ ਜਿਹੜੀ ਆ ਦੋਸਤੋ ਅੱਜ ਖਲੋਤ ਆ ਕਣਕ। ਬੀਜ ਜਿਹੜੇ ਆ ਕਰਨਾਲ ਯੂਨੀਵਰਸਿਟੀ ਦੇ ਵਿੱਚੋਂ ਕਿੰਨੇ ਬੀਜ ਬਾਈ ਹੋਰਾਂ ਲੈ ਕੇ ਆਂਦੇ ਆ ਗੁਰਵਿੰਦਰ ਸਿੰਘ ਹੋਰਾਂ ਨੇ, ਤੇ ਕਿੰਨੇ ਏਕੜ ਦੇ ਵਿੱਚ ਖੇਤੀ ਕੀਤੀ ਆ, ਤੇ ਬੀਜ ਜਿਹੜਾ ਦੋਸਤੋ ਕਿੰਨੇ ਰੁਪਈਏ ਤੁਹਾਨੂੰ ਕਿਲੋ ਮਿਲੂਗਾ, ਉਹ ਪੂਰੀ ਗੱਲਬਾਤ ਆਪਾਂ ਕਰਾਂਗੇ। ਚੱਲਦੇ ਹਾਂ ਆਪਾਂ ਬਾਈ ਗੁਰਵਿੰਦਰ ਸਿੰਘ ਹੋਰਾਂ ਦੇ ਕੋਲ। ਸਭ ਤੋਂ ਪਹਿਲਾਂ ਭਾਜੀ ਗੁਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਭਾਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome ਕਰਦੇ ਹਾਂ ਜੀ।
ਅਸੀਂ ਵੀ ਤੁਹਾਡਾ welcome ਕਰਦੇ ਹਾਂ ਪਿੰਡ ਚੰਬਲ ਆਉਣ ਤੇ ਜੀ।
ਹਾਂਜੀ, ਠੀਕ ਆ ਜੀ। ਤੇ ਚੰਬਲ ਪਿੰਡ ਜਿਹੜਾ ਦੋਸਤੋ ਗੁਰਦੁਆਰਾ ਬਾਬਾ ਸਰਸਾਈ ਨਾਥ ਜੀ ਬਿਲਕੁਲ ਸਾਹਮਣੇ ਹੈ ਜੀ।
ਬਾਬਾ ਸਿੱਧ ਸਰਸਾਈ ਜੀ, ਜਿੱਥੋਂ ਚੰਬਲਾਂ ਹਟਦੀਆਂ ਜੀ।
ਬਾਬਾ ਸਿੱਧ ਸਰਸਾਈ। ਬਿਲਕੁਲ।
ਹਾਂਜੀ।
ਇੱਕ ਜਿਹੜਾ ਦੋਸਤੋ ਉਹ ਵੀ ਜ਼ਿਕਰ ਕਰਨਾ ਬਣਦਾ, ਬਿਲਕੁਲ ਉਸ ਧਰਤੀ ਤੇ ਖੜੇ ਆ ਜਿੱਥੇ ਇੱਕ ਮਤਲਬ ਕਿ ਚਮੜੀ ਦਾ ਰੋਗ ਆਪਾਂ ਕਹਿ ਲਈਏ, ਚਰਮ ਰੋਗ, ਚਮੜੀ ਦਾ ਰੋਗ ਆ ਬਹੁਤੇ ਵੀਰਾਂ ਨੂੰ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤੇ ਜੇ ਕਿਸੇ ਵੀਰ ਦੇ ਮਤਲਬ ਕਿ ਪ੍ਰੋਬਲਮ ਆ ਉਸ ਤਰ੍ਹਾਂ ਦੀ, ਚਮੜੀ ਦੇ ਉੱਪਰ ਧੱਦਰੀਆਂ ਨੇ, ਕਿਸੇ ਤਰ੍ਹਾਂ ਦੀ ਖਾਜ ਵਗੈਰਾ, ਉਹ ਵੀ ਤੁਸੀਂ ਮਤਲਬ ਕਿ ਇੱਥੇ ਆ ਸਕਦੇ ਹੋ। ਮੇਰੇ ਬਿਲਕੁਲ ਸਾਹਮਣੇ ਜੇਕਰ ਮੈਂ ਚੜ੍ਹਦੇ ਵਾਲੇ ਪਾਸੇ ਮੈਂ ਦਿਖਾਉਣਾ, ਵੀਰ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦਿਓ। ਠੀਕ ਆ ਜੀ, ਬਾਬਾ ਸਿੱਧ ਸਰਸਾਈ ਜੀ ਦਾ ਗੁਰਦੁਆਰਾ ਸਾਹਿਬ ਹੈਗਾ, ਠੀਕ ਆ ਜੀ। ਤੇ ਬਹੁਤ ਇੱਥੋਂ ਭੈਣ ਭਰਾ ਹੈਗੇ ਆ, ਬਹੁਤ ਜਿਹੜੇ ਲੋਕਾਂ ਨੇ ਲਾਹਾ ਲਿਆ ਹੈਗਾ, ਬਹੁਤ ਠੀਕ ਹੋਏ ਨੇ। ਤੇ ਆਪਾਂ ਜਿਹੜੀ ਇਹ ਭਾਜੀ ਅੱਜ ਗੱਲਬਾਤ ਕਰਦੇ ਪਏ ਆ, ਆਪਾਂ ਕ੍ਰੌਪ ਵੀਟ ਦੇ ਵਿੱਚ ਖੜੇ ਆ, ਆਪਣੀ ਕਣਕ ਦੀ ਫਸਲ ਦੇ ਵਿੱਚ ਖੜੇ ਆ।
ਹਾਂਜੀ, ਹਾਂਜੀ।
ਸਭ ਤੋਂ ਪਹਿਲਾਂ ਇਹ ਦੱਸੋ ਜੀ, ਕਿੰਨੇ ਏਕੜ ਦੇ ਵਿੱਚ ਖੇਤੀ ਕਰਦੇ ਹੋ?
ਆਪਾਂ ਜੀ ਕੁੱਲ 50 ਏਕੜ ਤੋਂ ਉੱਪਰ ਹੀ ਖੇਤੀ ਕਰਦੇ ਹਾਂ ਜੀ।
ਠੀਕ ਹੈ ਜੀ। 50 ਏਕੜ ਦੇ ਵਿੱਚ ਹੁਣ ਪੂਰੀ ਆਪਣੀ ਕਣਕ ਜਿਹੜੀ ਬਿਜਾਈ ਹੋਈ ਹੈ ਜੀ?
ਹਾਂਜੀ, 55 ਕਿੱਲੇ ਆ ਜੀ।
55 ਕਿੱਲੇ ਆ।
ਹਾਂਜੀ।
ਤੇ ਇਹਨਾਂ ਦੇ ਵਿੱਚ ਭਾਜੀ ਬੀਜ ਆਪਾਂ ਕਿਹੜੇ ਕਿਹੜੇ ਵਰਤ ਚੁੱਕੇ ਆ? ਪੰਜਾਬ ਦੇ ਵੀ ਦੱਸ ਦਿਓ ਤੇ ਕਰਨਾਲ ਹਰਿਆਣੇ ਦੇ ਵੀ ਦੱਸ ਦਈਏ ਜੀ।
ਆਪਾਂ ਜੀ ਬੀਜ ਜ਼ਿਆਦਾਤਰ ਹੁਣ ਤੇ ਆਪਾਂ ਕਰਨਾਲ ਯੂਨੀਵਰਸਿਟੀ ਦੇ ਬੀਜਦੇ ਆ ਜੀ ਸਾਰੇ ਤੇ ਵਰਤਦੇ ਆ ਜਿੰਨੇ ਵੀ ਹੈਗੇ ਆ।
ਜੀ। ਜੀ।
ਤੇ ਆਪਾਂ ਐਰਕੀ ਲਾਈ ਉਦਾਂ ਜੀ 826।
ਜੀ।
ਤੇ ਉਹਦਾ ਵੇਖੋ ਰਿਜ਼ਲਟ ਕੀ ਦਾ ਮਿਲਦਾ, ਗਾਂਹ ਦੱਸਾਂਗੇ ਤੁਹਾਨੂੰ ਜੀ।
ਠੀਕ ਹੈ ਜੀ।
ਤੇ ਆਪਣੇ ਕੋਲ ਹੈਗਾ ਜੀ ਬੀਜ ਆਪਣੇ 327 DBW 332 DBW 303 DBW 187 ਤੇ DBW 1270 ਜੀ।
ਜੀ। ਜੀ। ਹਾਂਜੀ। ਜੀ। ਠੀਕ ਹੈ ਜੀ। ਤੇ ਜਿਹੜੇ DBW ਆ 303 ਆ ਤੇ 187 ਇਹ ਕਿੰਨੇ ਕਿੰਨੇ ਏਕੜ ਦੇ ਵਿੱਚ ਜਿਹੜੀ ਕਰਨਾਲ ਦੇ ਬੀਜ ਆ, ਕਿੰਨੇ ਕਿੰਨੇ ਏਕੜ ਦੇ ਵਿੱਚ ਕੀਤੀ ਹੈ?
ਹਾਂਜੀ। DBW 303 ਜੀ ਤੇ ਆਪਾਂ 20 ਕਿੱਲਿਆਂ 'ਚ ਕੀਤੀ ਹੈ ਜੀ।
ਠੀਕ ਹੈ ਜੀ।
ਤੇ ਮਤਲਬ ਕੀ ਤੁਸੀਂ ਮਹਿਸੂਸ ਕੀਤਾ ਵੀ ਜਿਹੜੀ ਹੋਰ ਵੈਰਾਈਟੀ ਆ ਉਹਦੀ ਖਲੋਤ ਆ, ਚਾਹੇ ਉਹ ਡਿੱਗੀ ਆ ਕਣਕ ਚਾਹੇ ਇਹ ਨਹੀਂ ਡਿੱਗੀ, ਉਹਦੇ ਵਿੱਚ ਜ਼ਰੂਰ?
ਇਹ ਜੀ ਗੇਤੀ ਕਣਕ ਹੈ ਜੀ।
ਹਾਂਜੀ।
ਗੇਤੀ ਵੈਰਾਈਟੀ ਆ।
ਹਾਂਜੀ।
ਇਹ ਤਾਂ ਕਰਕੇ ਡਿੱਗਦੀ ਬਹੁਤ ਘੱਟ ਹੈ ਜੇ ਗੇਤੀ ਆਪਾਂ ਲਾਵਾਂਗੇ ਤੇ।
ਹਾਂਜੀ।
ਤੁਸੀਂ ਵੇਖ ਹੀ ਲਈ ਹੈ ਜੀ, 25 ਅਕਤੂਬਰ ਨੂੰ ਲਾਈ ਸੀ ਤੇ ਖਲੋਤੀ ਆ ਜੀ ਸਾਰੀ ਆਪਣੀ ਉੱਥੇ।
ਬਿਲਕੁਲ। ਬਿਲਕੁਲ ਜੀ। ਤੇ ਸਮਾਂ ਭਾਜੀ ਜੇਕਰ 303 ਦੀ ਆਪਾਂ ਬਿਜਾਈ ਦੀ ਗੱਲ ਕਰੀਏ ਤੇ 187 ਦੀ ਗੱਲ ਕਰੀਏ, ਇਹ ਕਿਹੜੇ ਸਮੇਂ ਦੇ ਵਿੱਚ ਬਿਜਾਈ ਤੁਸੀਂ ਕੀਤੀ ਸੀ?
ਹਾਂਜੀ, ਇਹ 25 ਅਕਤੂਬਰ ਤੋਂ ਲੈ ਕੇ ਜੀ 15 ਨਵੰਬਰ ਤੱਕ ਆਪਾਂ ਬੀਜਤੀਆਂ ਸੀ ਸਾਰੀਆਂ ਵੈਰਾਈਟੀ।
ਠੀਕ ਹੈ ਜੀ। ਸੋ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਦੱਸ ਦਿੰਦਾ, ICAR ਜਿਹੜਾ ਇੰਸਟੀਚਿਊਟ ਹੈਗਾ, ਰਿਸਰਚ ਇੰਸਟੀਚਿਊਟ ਹੈਗਾ ਹਰਿਆਣੇ ਦਾ, ਉੱਥੋਂ ਜਿਹੜਾ ਦੋਸਤੋ ਸਰਕਾਰੀ ਬੀਜ ਜਿਹੜਾ ਲਿਆ ਗਿਆ, ਸਰਕਾਰੀ ਕੀਮਤ ਪੇ ਕਰਕੇ ਜਿਹੜੀ ਇਹ ਬੀਜ ਲਿਆ ਗਿਆ। ਜੋ ਕੀਮਤ ਤੇ ਬੀਜ ਲਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਉਹ 2 ਰੁਪਈਏ 5 ਰੁਪਈਏ ਤੁਹਾਨੂੰ ਘੱਟ ਦਿੱਤਾ ਜਾਊਗਾ, ਇਹ ਨਹੀਂ ਹੋਵੇਗਾ ਵੀ ਉਹ ਵੱਧ ਦਿੱਤਾ ਜਾਊਗਾ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੈ ਭਾਜੀ?
ਹਾਂਜੀ ਹਾਂਜੀ।
ਇਹਦੇ ਵਿੱਚ ਵੈਰਾਈਟੀ ਭਾਜੀ ਜਿੱਦਾਂ ਆਪਣੇ ਕੋਲ 327 ਤੇ DBW 332 ਆ ਗਈ ਜੀ।
ਹਾਂਜੀ ਹਾਂਜੀ।
ਇਹ ਮਤਲਬ ਤੁਸੀਂ ਦੱਸਿਆ ਵੀ ਇਹ 50 ਰੁਪਈਏ ਰੇਟ ਕਿਲੋ ਹੋਵੇਗਾ ਜੀ।
ਹਾਂਜੀ, ਆਵੇ ਜੀ, ਆਪਣੇ ਕੋਲ ਬਿੱਲ ਨਾਲ ਆ ਜੀ, 50 ਰੁਪਏ ਕਿਲੋ ਦੇਵਾਂਗੇ ਜੀ।
ਆ ਬਿੱਲ। ਬਿਲਕੁਲ ਜੀ। ਤੇ ਜਿਹੜੀ ਵੈਰਾਈਟੀ ਭਾਜੀ ਆਪਣੇ ਕੋਲ 222 ਆ ਗਈ ਆ, 303 DBW 187 ਆ ਗਈ ਆ ਤੇ 1270 ਆ ਗਈ ਆ ਜੀ।
ਹਾਂਜੀ ਹਾਂਜੀ। ਇਹ ਜੀ 30 ਰੁਪਏ ਦੇਵਾਂਗੇ ਜੀ। ਇਹ ਪੁਰਾਣੀਆਂ ਵੈਰਾਈਟੀਆਂ ਹੋ ਚੁੱਕੀਆਂ ਜੀ।
ਇਹ 30 ਰੁਪਏ। ਠੀਕ ਹੈ ਜੀ। ਇਹ ਵੈਰਾਈਟੀ ਪੁਰਾਣੀ ਆ।
ਹਾਂਜੀ ਹਾਂਜੀ।
ਹੁਣ ਜਿਹੜੀ ਲੇਟੈਸਟ ਜਿਹੜੀ ਭਾਜੀ ਵੈਰਾਈਟੀ, ਮਤਲਬ ਕਿ ਨਵੀਆਂ ਵੈਰਾਈਟੀਆਂ ਲਾਂਚ ਹੋਈਆਂ ਸਮਝੋ।
ਇਹ 327 ਤੇ 332 ਜੀ।
ਹਾਂਜੀ, ਠੀਕ ਹੈ ਜੀ। 327 ਤੇ 332 ਜਿਹੜੀ ਆ ਦੋਸਤੋ ਨਿਊ ਵੈਰਾਈਟੀ ਆ, ਜਿਹੜੀ ਭਾਜੀ ਹੋਣਾਂ ਨੇ ਮਤਲਬ ਕਿ ਇੱਥੇ ਇੱਕ ਐਕਸਪੈਰੀਮੈਂਟ ਸਮਝ ਲਓ ਵੀ ਕਿੰਨੇ ਕਿੰਨੇ ਏਕੜ ਦੇ ਵਿੱਚ ਐਕਸਪੈਰੀਮੈਂਟ ਕੀਤਾ ਆ।
ਆਹ ਵੇਖੋ ਜੀ, ਇਹਨਾਂ ਦਾ ਛਿੱਟਾ ਹੀ ਵੇਖੋ।
ਬੇਸ਼ੱਕ ਤੁਸੀਂ ਵੇਖ ਸਕਦੇ ਹੋ। ਆ ਮੈਂ ਵੀਰ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਨੇੜੇ ਤੋਂ ਆਪਾਂ ਇੱਕ ਵਾਰੀ ਜਿਹੜਾ ਛੱਟਾ ਦਿਖਾ ਦਈਏ, ਬੱਲੀਆਂ ਦਿਖਾ ਦਈਏ ਵੀ ਬਿਲਕੁਲ ਨਿੱਗਰ ਬੱਲੀਆਂ, ਹਾਲਾਂਕਿ ਬਹੁਤ ਮੀਂਹ ਝੱਖੜ ਵੀ ਪੈ ਚੁੱਕੇ ਆ।
ਆਹ ਨਾੜ ਹੀ ਇਹਨਾਂ ਦਾ ਵੱਖਰਾ ਜੀ।
ਆਹ ਵੇਖੋ ਕਿੱਡਾ ਮੋਟਾ ਨਾੜ ਹੈ ਜੀ। ਮਤਲਬ ਕਿ ਜਿੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿ ਇੱਕ ਤੂੜੀ ਵੀ ਜਿਹੜੀ ਆ ਦੋਸਤੋ ਬਹੁਤ ਵੱਡੇ ਪੱਧਰ ਦੇ ਵਿੱਚ ਚੰਗੀ ਸੋਹਣੀ ਤੂੜੀ ਬਣਦੀ ਵੀ ਆਸ ਹੈਗੀ ਆ। ਬਾਕੀ ਬੱਲੀਆਂ ਤੁਸੀਂ ਵੇਖ ਸਕਦੇ ਹੋ, ਨਾਲੀ ਵੇਖ ਸਕਦੇ ਹੋ, ਬਹੁਤ ਮੋਟੀ ਆ। ਠੀਕ ਆ ਜੀ। ਤੇ ਬਿਲਕੁਲ ਨਿੱਗਰ ਦਾਣਾ। ਕੁਝ ਕੁ ਜਿਹੜੇ ਦਾਣੇ ਆ ਦੋਸਤੋ, ਮੈਂ ਤੁਹਾਨੂੰ ਲਾਸਟ ਤੇ ਬਿਲਕੁਲ ਕਣਕ ਦੀ ਜਿਹੜੀ ਵੈਰਾਈਟੀ ਹੋਵੇਗੀ ਉਹਦੇ ਕੱਢ ਕੇ ਦਿਖਾਊਂਗਾ ਵੀ ਬਹੁਤ ਮੋਟੇ ਦਾਣੇ ਆ। ਠੀਕ ਆ ਜੀ। ਬਾਕੀ ਜਿਹੜਾ ਕੁਝ ਕੁ ਜਿਹੜੇ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ ਤੇ ਰੇਹਾਂ ਸਪਰੇਹਾਂ ਤੇ ਜਿਹੜਾ ਨਿਰਭਰ ਹੈ, ਕੁਝ ਕੁ ਜਿਹੜਾ ਦੋਸਤੋ 50% ਜਿਹੜਾ ਮੌਸਮ ਦੇ ਉੱਪਰ ਜਿਹੜੀ ਫਸਲ ਨਿਰਭਰ ਹੁੰਦੀ ਆ। ਜੇਕਰ ਮੌਸਮ ਚੰਗਾ ਲੱਗ ਜੇ ਤਾਂ ਜਿਹੜੀ ਆ ਕਣਕ ਚਾਹੇ ਝੋਨਾ, ਉਹ ਜਿੰਨੀ ਉਮੀਦ ਹੁੰਦੀ ਆ ਉਹਦੀ ਆਪਾਂ ਵੱਧ ਕਾਸ਼ਤ ਲੈ ਸਕਦੇ ਆ। ਕਈ ਵਾਰ ਜਿਹੜਾ ਮੌਸਮ ਖਰਾਬ ਕਰ ਦਿੰਦਾ ਤੇ ਉਹ ਜਿੰਨੀ ਆਸ ਹੁੰਦੀ ਆ ਤੇ ਉਹ ਅੱਧੋ ਅੱਧ ਜਿਹੜੀ ਚੀਜ਼ ਫਸਲ ਰਹਿ ਜਾਂਦੀ ਆ। ਥੋੜਾ ਵੀਰ ਕੋਲੋਂ ਦਿਖਾ ਦਿਓ, ਦਾਣੇ ਦਾ ਸਾਈਜ਼ ਦਿਖਾ ਦਿਓ। ਇਹ ਭਾਜੀ ਵੈਰਾਈਟੀ ਆਪਾਂ ਜਿਹਦੇ 'ਚ ਖੜੇ ਆ, ਕਿਹੜੀ ਵੈਰਾਈਟੀ ਭਲਾ?
ਇਹ 327 ਹੈ ਜੀ।
ਇਹ 327 DBW 327 ਆ ਕਰਨਾਲ ਦੀ। ਤੇ ਆਹ ਦੇਖੋ ਜੀ ਸਾਈਜ਼ ਦੇਖੋ, ਬਹੁਤ ਮੋਟਾ ਸਾਈਜ਼ ਆ ਵੀ ਬਿਲਕੁਲ ਪਕਾ ਦਾ ਲਾਗਾ ਹੈਗਾ। ਹੁਣ ਬਿਲਕੁਲ ਕਣਕ ਜਿਹੜੀ ਪੱਕਣ ਦੇ ਬਿਲਕੁਲ ਲਾਗੇ ਆ, ਹੁਣ ਕੁਝ ਕੁ ਦਿਨਾਂ ਬਾਅਦ ਜਿਹੜੀ ਆ ਇਸ ਦੀ ਕਟਾਈ ਹੋਣੀ ਆ। ਠੀਕ ਆ ਜੀ। ਤੇ ਠੀਕ ਆ। ਅੱਛਾ ਭਾਜੀ, ਜਿੱਦਾਂ ਹੁਣ ਆਪਾਂ ਦੱਸਤਾ ਵੀ 25 ਅਕਤੂਬਰ ਤੋਂ ਲੈ ਕੇ ਵੀ 15 ਨਵੰਬਰ ਤੱਕ ਜਿਹੜੀ ਬਿਜਾਈ ਆ ਨਾਰਮਲ ਇਹਨਾਂ ਬੀਜਾਂ ਦੀ ਚੱਲਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ, ਗੇਤੀਆਂ ਜੀ ਵੈਰਾਈਟੀਆਂ।
ਇਹ ਅਗੇਤੀਆਂ।
ਹਾਂਜੀ, ਉਹਨਾਂ ਫਿਰ ਝਾੜ ਵੱਧ ਨਿਕਲਦਾ ਜੀ।
ਠੀਕ ਹੈ ਜੀ।
ਅਸੀਂ ਤੇ 25 ਅਕਤੂਬਰ ਤੋਂ ਸ਼ੁਰੂ ਕਰ ਦਈਦੀ ਹੈ।
ਠੀਕ ਹੈ ਜੀ। ਜੇਕਰ ਭਾਜੀ ਆਪਾਂ ਗੱਲ ਕਰੀਏ 327 32 ਦੀ, ਇਹ ਵੈਰਾਈਟੀ ਪਹਿਲੀ ਵਾਰੀ ਆਪਾਂ ਲਾਈ ਹੋਈ ਹੈ?
ਹਾਂਜੀ ਹਾਂਜੀ ਹਾਂਜੀ, ਪਹਿਲੀ ਵਾਰੀ ਲਾਈ ਹੈ।
ਠੀਕ ਆ। ਤੇ ਜਿਹੜੀਆਂ ਆਪਾਂ ਪੁਰਾਣੇ ਸੀਜ਼ਨ ਦੀ ਗੱਲ ਕਰੀਏ, ਪੁਰਾਣੇ ਸਾਲਾਂ ਦੀ ਗੱਲ ਕਰੀਏ, ਤੇ ਕਿਹੜੀ ਕਿਹੜੀ ਵੈਰਾਈਟੀ ਆਪਾਂ ਵਰਤ ਚੁੱਕੇ ਹਾਂ?
ਆਪਾਂ ਜੀ ਹਾਂਜੀ 303 ਜ਼ਿਆਦਾ ਵਰਤਦੇ ਹਾਂ, 1270 ਵੀ ਵਰਤਦੇ ਹਾਂ, 187 ਵੀ ਲਾਈ ਜੀ 10 ਕਿੱਲੇ, ਪਰ ਉਹ ਡਿੱਗੀ ਜ਼ਿਆਦਾ ਜੀ।
303, 1270 ਜੀ। ਉਹ ਇਸ ਵਾਰ ਵੀ ਡਿੱਗੀ ਹੈ ਜੀ?
ਹਾਂਜੀ ਹਾਂਜੀ, ਡਿੱਗੀ ਖਲੋਤੀ ਹੈ ਜੀ ਗਲੇ।
ਠੀਕ ਹੈ। ਠੀਕ ਹੈ ਜੀ। ਤੇ ਝਾੜ ਭਾਜੀ ਜੇਕਰ ਆਪਾਂ ਕਾਊਂਟ ਕਰੀਏ, ਜਿਵੇਂ ਹੁਣ ਆਪਣਾ ਕਰਨਾਲ ਦਾ ਬੀਜ ਹੈ ਯੂਨੀਵਰਸਿਟੀ ਦਾ, 303 ਦਾ ਕੀ ਝਾੜ ਆਪਾਂ ਲੈ ਰਹੇ ਹਾਂ?
ਹਾਂਜੀ ਹਾਂਜੀ, ਆਪਾਂ ਜੀ ਪਿਛਲੀ ਵਾਰੀ ਜੀ 23 ਕੁਇੰਟਲ ਝਾੜ ਨਿਕਲਿਆ। ਆਪਾਂ ਝੂਠ ਮਾਰਨ ਨੂੰ ਜੋ ਮਰਜ਼ੀ ਕੋਈ ਆਖੀ 28 ਨਿਕਲਦਾ, 25 ਨਿਕਲਦਾ, 30 ਨਿਕਲਦਾ।
ਹਾਂਜੀ ਹਾਂਜੀ
ਆਪਾਂ ਪਿਛਲੀ ਵਾਰੀ ਨਾ ਗਰਮੀ ਜ਼ਿਆਦਾ ਪੈਣ ਕਰਕੇ ਆਪਣਾ 23 ਕੁਇੰਟਲ ਲਾਸਟ ਆਈ, ਟੋਟਲ ਲਾਸਟ ਆਈ।
ਹਾਂਜੀ 23 ਕੁਇੰਟਲ, ਬਿਲਕੁਲ।
ਹਾਂਜੀ ਹਾਂਜੀ ਤੇ
ਜਿੱਥੋਂ ਤੱਕ ਦੋਸਤੋ ਵੀ ਮੌਸਮ ਦੇ ਖਰਾਬ ਜਾਂ ਗਰਮੀ, ਪਿਛਲੀ ਵਾਰ ਕੀ ਹੋਇਆ ਵੀ ਗਰਮੀ ਅਗੇਤੀ ਪੈਣੀ ਸ਼ੁਰੂ ਹੋ ਗਈ ਤੇ ਕਣਕ ਦੇ ਸਾਈਜ਼ ਬਿਲਕੁਲ ਸੁੰਗੜ ਗਏ ਸੀ ਦਾਣੇ, ਤੇ ਮੈਨੂੰ ਲੱਗਦਾ ਵੀ ਕਿਸੇ ਕਿਸੇ ਨੇ 10 10 ਕੁਇੰਟਲ ਤੱਕ ਵੀ ਸਬਰ ਕਰਨਾ ਪਿਆ ਸੀ ਕਈਆਂ ਨੂੰ ਤੇ।
ਹਾਂਜੀ ਹਾਂਜੀ, 17 18 ਤੱਕ ਹੀ ਜੀ ਜ਼ਿਆਦੀ।
ਪਰ ਉਥੋਂ ਹਾਂ 17 18 ਤੱਕ ਉਥੋਂ ਤੁਸੀਂ ਮਤਲਬ ਕਿ ਉਸ ਟਾਈਮ ਤੁਸੀਂ 18 ਤੋਂ ਲੈ ਕੇ 22 ਕੁਇੰਟਲ ਤੱਕ ਝਾੜ ਲਿਆ ਸੀਗਾ ਪਿਛਲੇ ਸਾਲ।
ਹਾਂਜੀ, 23 ਕੁਇੰਟਲ ਦਾ। ਹਾਂਜੀ ਹਾਂਜੀ, ਪਿਛਲੇ ਸਾਲ 187 ਦੀ ਸਗੋਂ ਜੀ ਵੱਧ ਨਿਕਲਦੀ ਸਗੋਂ, ਪਰ ਇਹਨੂੰ ਡਿੱਗਣ ਦੀ ਪ੍ਰੋਬਲਮ ਜ਼ਿਆਦੀ ਹੈ।
ਠੀਕ ਆ ਜੀ। ਠੀਕ ਆ। ਠੀਕ ਆ। ਸੋ ਦੋਸਤੋ ਮੇਨ ਮੋਟਿਵ ਜਿਹੜਾ ਮੇਨ ਮਕਸਦ ਆਪਣਾ ਵੀਡੀਓ ਦਾ ਇਹ ਹੈਗਾ ਵੀ ਜਿਹੜੀ ਵੈਰਾਈਟੀ ਆ ਤੁਹਾਨੂੰ ਕਰਨਾਲ ਜਾਣ ਦੀ ਲੋੜ ਨਹੀਂ, ਜਿੰਨੀ ਕੁ ਤੁਹਾਨੂੰ ਲੋੜ ਆ ਓਨੇ ਏਕੜ ਦੇ ਵਿੱਚ ਇੱਥੇ 50 55 ਏਕੜ ਦੇ ਵਿੱਚ ਖੇਤੀ ਆ, ਤੇ ਘੱਟੋ ਘੱਟ ਵੀ 303 ਵੀ ਭਾਜੀ 20 ਕਿੱਲਿਆਂ ਦੇ ਵਿੱਚ ਹੋਊਗੀ ਨਾ?
ਹਾਂਜੀ, ਹੈਗੀ ਹੈ ਜੀ।
303 ਜਿਹੜੀ 20 ਕਿੱਲਿਆਂ ਦੇ ਵਿੱਚ ਆ, ਕਰਨਾਲ ਦਾ ਬੀਜ ਆ ਦੋਸਤੋ, ਬਿਲਕੁਲ ਸਲਿੱਪ ਜਿਹੜੇ ਹੈਗੇ ਆ ਰਸੀਦਾਂ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹੈਗੇ ਆ ਵੀ ਕੱਲੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਕਿਸੇ ਵੀਰ ਨੂੰ ਇੱਥੇ ਸੱਦ ਲਿਆ ਜਾਵੇ।
ਵੇ ਹਾਂਜੀ,
ਤੇ ਤੁਸੀਂ ਆਹ ਬਿਲਕੁਲ ਡਾਕੂਮੈਂਟ ਦੇਖ ਲਿਓ, ਆਹ ਵੈਰਾਈਟੀ ਦੇਖ ਲਿਓ, ਡਾਕੂਮੈਂਟ ਦੇਖ ਲਿਓ, ਪੂਰੀਆਂ ਰਸੀਦਾਂ ਦੇਖ ਲਿਓ, ਬਿੱਲ ਦੇਖ ਲਿਓ ਵੀ ਕਿੰਨੇ ਰੇਟ ਲੱਗਾ ਤੇ ਸਰਦਾਰ ਸਾਹਿਬ ਭਾਜੀ ਗੁਰਵਿੰਦਰ ਸਿੰਘ ਹੁਣੀ ਤੁਹਾਨੂੰ ਕਿੰਨਾ ਰੁਪਈਆ ਜਿਹੜਾ ਰੇਟ ਲਾ ਰਹੇ ਨੇ।
ਆ ਕੈਮਰਾ ਮਾਰ
ਹਾਂਜੀ, ਆਹ ਦਿਖਾ ਦਿਓ ਜੀ, ਆਹ ਦਿਖਾ ਦਿਓ ਜੀ।
ਆ ਵਿਖਾ ਦਿਓ।
ਠੀਕ ਆ। ਆਹ ਵੈਰਾਈਟੀ ਆ ਜਿਹੜੀ ਦੋਸਤੋ ਬੇਸ਼ੱਕ ਤੁਸੀਂ ਆਹ ਨੋਟ ਕਰ ਲਓ, DBW 327 ਤੇ 327 ਹੈਗੀ ਆ, 35 kg ਆ। ਤੇ ਇਹ ਭਾਜੀ 50 ਰੁਪਏ ਲੱਗਾ ਸੀਗਾ ਹਨਾ?
ਇਹ ਟੋਟਲ ਜੀ ਹਾਂਜੀ ਹਾਂਜੀ,
ਇਹ 50 ਰੁਪਏ ਲੱਗਾ 35 ਕਿਲੋ ਦਾ ਜਿਹੜਾ ਥੈਲਾ ਦੋਸਤੋ, ਜਾਂ 35 kg।
ਇਹ ਇੱਕ ਬਿੱਲ ਹੈ ਜੀ, ਬਾਕੀ ਸਾਰੇ ਬਿੱਲ ਇੱਧਰ ਆ।
ਠੀਕ ਹੈ ਜੀ। ਬਾਕੀ ਬਿੱਲ ਜਿਹੜੇ ਆ ਇੱਧਰ ਮੇਰੇ ਕੋਲ ਆ, ਤੇ ਬਾਕੀ ਜਿਹੜੇ ਪੈਕਿੰਗ ਹੈਗੀ ਆ ਉਹ ਵੀ ਮੈਂ ਭਾਜੀ ਗੁਰਵਿੰਦਰ ਸਿੰਘ ਹੋਰਾਂ ਨੂੰ ਕਹੂੰਗਾ ਵੀ ਆਪਾਂ ਵੀ ਦਿਖਾ ਦਈਏ।
ਹਾਂਜੀ ਹਾਂਜੀ, ਵਿਖਾ
ਬਾਕੀ ਬਿਜਾਈ ਦਾ ਜਿਹੜਾ ਦੋਸਤੋ ਸਹੀ ਸਮਾਂ ਸੀਗਾ ਉਹ 25 ਅਕਤੂਬਰ ਤੋਂ ਲੈ ਕੇ ਤੁਸੀਂ ਜ਼ਰੂਰ ਜਿਹੜੀ ਇਹਦੀ ਵਰਤੋਂ ਆ, ਜਿੰਨੇ ਬੀਜ ਆਪਾਂ ਤੁਹਾਨੂੰ ਦੱਸੇ ਆ, 25 ਅਕਤੂਬਰ ਤੋਂ ਲੈ ਕੇ ਨਵੰਬਰ 15 ਤੱਕ ਜਿਹੜੀ ਤੁਸੀਂ ਬਿਜਾਈ ਕਰ ਸਕਦੇ ਹੋ, ਕਿਸੇ ਤਰ੍ਹਾਂ ਦਾ ਕੋਈ ਲੇਟ ਨਹੀਂ ਹੈਗੀ।
ਆ ਜੀ 40 ਕਿਲੋ ਵਾਲੇ ਥੈਲੇ ਆ ਵੱਡੇ, ਤੇ ਛੋਟੇ ਥੈਲੇ ਆ।
ਠੀਕ ਹੈ ਜੀ। ਹਾਂਜੀ,
ਜਿਹੜੇ ਦੂਜੇ।
ਠੀਕ ਆ। ਆਹ ਛੋਟੇ ਥੈਲੇ DBW 332 ਦਾ ਜਿਹੜਾ ਥੈਲਾ ਦੋਸਤੋ ਇਸ ਤਰ੍ਹਾਂ ਦਾ ਯੂਨੀਵਰਸਿਟੀ ਦਾ।
ਹਾਂਜੀ, ਆਹ 327 ਦੇ।
ਠੀਕ ਆ, ਇਹ 327 ਦੇ ਆ ਜੀ। ਠੀਕ ਆ, ਤੇ ਆਹ 300 ਆ ਗਏ ਆਪਣਾ 32 ਆ ਗਿਆ ਜੀ।
ਹਾਂਜੀ।
ਠੀਕ ਆ।
ਇਹ ਆਪਾਂ ਜੀ ਕੁਇੰਟਲ ਕੁਇੰਟਲ ਬੀਜ ਲਿਆਂਦਾ ਸੀ ਟੋਟਲ।
ਠੀਕ ਹੈ ਜੀ।
2 ਕੁਇੰਟਲ ਬੀਜ ਲਿਆਂਦਾ ਸੀ ਇਹਨਾਂ ਦਾ ਐਰਕੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਅੱਛਾ ਭਾਜੀ, ਮੰਨ ਲਓ ਵੀ ਜਿਹੜੀ ਚੀਜ਼ ਆਪਾਂ ਨੂੰ ਉੱਥੋਂ 50 ਮਿਲਦੀ ਆ, ਉਹ ਤੁਹਾਡੇ ਕੋਲੋਂ ਵੀ ਯੂਨੀਵਰਸਿਟੀ ਦੀ ਜਿਹੜੀ ਚੀਜ਼ ਆ ਸਰਕਾਰੀ ਅੰਦਰੋਂ 50 ਮਿਲਦੀ ਆ, ਉਹ ਆਪਣੇ ਵੱਲੋਂ 50 ਰੁਪਏ ਦਿੱਤੀ ਜਾਊ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ 50 ਰੁਪਏ ਦਿੱਤੀ ਜਾਊਗੀ। ਤੇ ਜਿਹੜੀ ਜੇ ਆਪਣੀ ਦੂਜੀਆਂ ਵੈਰਾਈਟੀਆਂ ਉਹ 30 ਰੁਪਏ ਦੇਵਾਂਗੇ।
ਠੀਕ ਹੈ ਜੀ। ਦੇਵਾਂਗੇ।
303, 187, 1270 ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਬਾਕੀ ਦੋਸਤੋ ਬਿਲਕੁਲ ਕਟਾਈ ਦਾ ਸਮਾਂ ਹੁਣ ਨੇੜੇ ਆ, ਤੇ ਕਿੰਨੀ ਤਰੀਕ ਤੋਂ ਪਹਿਲਾਂ ਭਾਜੀ ਜੇਕਰ ਕਿਸੇ ਵੀਰ ਨੇ ਖਰੀਦਣਾ, ਮੰਡੀ 'ਚੋਂ ਸੁੱਟਣ ਤੋਂ ਪਹਿਲਾਂ ਜਾਂ ਘਰੇ ਵੀ ਰੱਖਣੀ ਆ ਆਪਾਂ ਕੁਝ ਜਾਂ?
ਨਹੀਂ, ਕੁਝ ਘਰੇ ਰੱਖੀ ਦੀ ਆ ਜੀ, ਆਪਾਂ ਖੜਦੇ ਆ, ਆੜ੍ਹਤੀਏ ਲੈ ਜਾਂਦੇ ਆ ਜੀ ਆਪਣਾ ਬੀਜ ਤੇ।
ਠੀਕ ਹੈ ਜੀ।
ਤੇ ਆਪਾਂ 5 ਤਰੀਕ ਤੱਕ ਉਡੀਕਾਂਗੇ ਜੀ, ਜਿੰਨੇ ਕਿਸੇ ਨੇ ਵੀਰ ਨੇ ਲੈਣਾ।
5 ਤਰੀਕ ਤੱਕ ਜੀ।
ਹਾਂਜੀ।
5 ਜਿਹੜੀ ਦੋਸਤੋ ਮਈ ਤੱਕ ਜਿਹੜੀ ਵੇਟ ਆ ਉਹ ਕੀਤੀ ਜਾਵੇਗੀ। ਜਿਸ ਵੀਰ ਨੇ ਵੀ, ਕਿਸਾਨ ਵੀਰ ਨੇ, ਫਾਰਮਰ ਵੀਰ ਨੇ ਪੰਜਾਬ ਦੇ ਵਿੱਚੋਂ ਬੀਜ ਲੈਣਾ ਤਾਂ ਤੁਸੀਂ ਭਾਜੀ ਗੁਰਵਿੰਦਰ ਸਿੰਘ ਹੋਰਾਂ ਦੇ ਨਾਲ ਸੰਪਰਕ ਕਰ ਲਿਓ। ਤੇ ਨੰਬਰ ਭਾਜੀ ਆਪਣੇ ਜਿਹੜੇ ਜਿਹੜੇ ਜ਼ਰੂਰ ਬੋਲ ਕੇ ਦੱਸ ਦਿਓ।
ਹਾਂਜੀ, 99154 ਜੀ।
ਹਾਂਜੀ।
70352 ਜੀ।
ਠੀਕ ਹੈ ਜੀ।
ਤੇ ਇੱਕ ਜੀ 85 588 09373।
ਹਾਂਜੀ। ਠੀਕ ਹੈ ਜੀ। ਤੇ ਇਹ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਚੱਲ ਰਹੇ ਆ ਭਾਜੀ ਗੁਰਵਿੰਦਰ ਸਿੰਘ ਹੋਰਾਂ ਦੇ। ਤੇ ਵੈਰਾਈਟੀ ਜਿਹੜੀ ਆ ਦੋਸਤੋ ਤਕਰੀਬਨ ਜਿਹੜੀ ਕਰਨਾਲ ਦੇ ਵਿੱਚੋਂ ਕਿਸੇ ਵੀਰ ਨੇ ਅਪਰੋਚ ਕਰਨੀ ਆ, ਪਹੁੰਚ ਕਰਨੀ ਉੱਥੇ ਲੈ ਕੇ ਆਉਣ ਦੀ।
ਅਗਲੇ ਸਾਲ ਜੀ ਆਪਾਂ ਨਾਲੇ ਹੋਰ ਤੁਹਾਨੂੰ ਦੱਸਦੇ ਹਾਂ, 70, 71, 72, ਤਿੰਨੇ ਵੈਰਾਈਟੀਆਂ ਅਗਲੇ ਸਾਲ ਫੇਰ ਦੇਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, DBW।
DBW।
ਹਾਂਜੀ।
ਠੀਕ ਹੈ ਜੀ, ਉਹ ਨੈਕਸਟ ਟਾਈਮ ਬਿਜਾਈ ਹੋਵੇਗੀ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਨਫਰਮ ਲਈ ਤੁਸੀਂ ਜਿਹੜਾ ਦੋਸਤੋ ਝਾੜ ਮੰਡੀ ਦੇ ਵਿੱਚ ਜਦੋਂ ਸੁੱਟਿਆ ਬੋਰੀਆਂ 'ਚ ਪੈਂਦਾ, ਝਾੜ ਕਨਫਰਮ ਵੀ ਕਰ ਲਿਓ ਵੀ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਨਿਕਲਿਆ।
ਹਾਂਜੀ। ਹਾਂਜੀ, ਦੱਸਾਂਗੇ ਜੀ। ਹਾਂਜੀ, ਉਹ ਦੱਸਾਂਗੇ ਜ਼ਰੂਰ।
ਬਿਲਕੁਲ ਜੀ।
ਆਪਾਂ ਸਹੀ ਦੱਸਾਂਗੇ, ਕੋਈ ਗਲਤ ਨਹੀਂ ਦੱਸਾਂਗੇ।
ਬਿਲਕੁਲ ਜੀ।
ਹਾਂਜੀ।
ਤੇ ਬਾਕੀ ਬੇਸ਼ੱਕ ਹਾਂਜੀ ਜੀ।
ਆਪਾਂ ਨੂੰ ਕੋਈ ਬੀਜ ਵੇਚਣਾ ਨਹੀਂ ਜ਼ਿਆਦਾ ਹੈਗਾ ਜੀ। ਐਰਕੀ ਮੌਸਮ ਦਾ ਕਰਕੇ ਨਾ ਲੋਕਾਂ ਦੇ ਖਰਾਬ ਕਣਕਾਂ ਬਹੁਤ ਖਰਾਬ ਹੋ ਗਈਆਂ, ਤਾਂ ਕਰਕੇ, ਇਸ ਕਰਕੇ।
ਜੀ ਜੀ। ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਮੌਸਮ ਦਾ ਜਿਹੜਾ ਦੋਸਤੋ ਖਰਾਬਾ ਹੋਣ ਕਰਕੇ ਆ ਕੁਝ ਕੁ ਕਣਕਾਂ ਤੇ ਘਟਣ ਦੇ ਵੀ ਆਸਾਰ ਹੈਗੇ ਆ, ਕਿਉਂਕਿ ਮੌਸਮ ਚੰਗਾ ਲੱਗ ਜਾਂਦਾ ਤੇ ਬਹੁਤ ਸੋਹਣੀ ਉਮੀਦ ਸੀ, ਬਹੁਤ ਖਲੋਤ ਸੀ ਕਣਕਾਂ ਦੀ ਇਸ ਵਾਰ, ਤੇ ਥੋੜ੍ਹਾ ਜਿਹਾ ਮੌਸਮ ਦਾ ਖਰਾਬ ਹੋਣ ਕਾਰਨ ਜਿਹੜੀ ਆਪਾਂ ਵੀ ਅੱਧਾ ਪਚੱਧ ਜਿਹੜੀ ਅੱਧੀ ਆਪਾਂ ਫਸਲ ਦੀ ਜਿਹੜੀ ਅਕਾਊਂਟ ਕਰ ਸਕਦੇ ਹਾਂ ਵੀ ਜਿਹੜੀ ਆ ਝਾੜ ਅੱਧੋ ਅੱਧ ਰਹਿਣ ਦੇ ਆਸਾਰ ਨੇ।
ਹਾਂਜੀ।
ਠੀਕ ਆ, ਪਰ ਜਿਹੜੀ ਚੰਗੀ ਵੈਰਾਈਟੀ ਆ ਦੋਸਤੋ ਉਹ ਕਿਤੇ ਨਾ ਕਿਤੇ ਚੰਗਾ ਝਾੜ ਵੀ ਦੇ ਜੂਗੀ। ਤੇ ਬਾਕੀ ਆਉਣ ਵਾਲਾ ਸਮਾਂ ਜਿੰਨੇ ਚਿਰ ਤੱਕ ਤੋਲ ਨਹੀਂ ਹੁੰਦਾਗਾ ਓਨਾ ਚਿਰ ਤੱਕ ਆਪਾਂ ਕੁਝ ਵੀ ਨਹੀਂ ਕਹਿ ਸਕਦੇ। ਠੀਕ ਆ ਜੀ, ਸਾਰਾ ਜਿਹੜਾ ਸਮਾਂ ਹੈਗਾ ਮੌਸਮ ਤੇ ਅੱਜ ਤੋਂ ਬਾਅਦ ਨਿਰਭਰ ਆ। ਤੇ ਇਸ ਤੋਂ ਬਾਅਦ ਬਾਈ ਜੀ ਹੋਰ ਕੁਝ ਕਹਿਣਾ ਹੋਵੇ?
ਬਸ ਜੀ, ਸਤਿ ਸ੍ਰੀ ਅਕਾਲ।
ਠੀਕ ਆ ਜੀ। ਸੋ ਦੋਸਤੋ ਸਰਦਾਰ ਗੁਰਵਿੰਦਰ ਸਿੰਘ ਜੀ ਆ ਪਿੰਡ ਚੰਬਲ ਤੋਂ, ਤੇ ਵਿਜ਼ਿਟ ਤੁਸੀਂ ਕਰਨੀ ਹੈਗੀ ਆ ਪਿੰਡ ਚੰਬਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।